20 ਜਨਵਰੀ ਦਿਨ ਮੰਗਲਵਾਰ ਨੂੰ Expiry ਵਾਲੇ ਦਿਨ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ ਮੰਗਲਵਾਰ ਨੂੰ Expiry ਵਾਲੇ ਦਿਨ। ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਬਹੁਤ ਇੰਪੋਰਟੈਂਟ ਵੀਡੀਓ ਰਹੂਗੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੋਮਵਾਰ ਦੀ, ਯਾਨੀ ਕਿ ਅੱਜ ਕੀ ਹੋਇਆ ਤੇ ਅੱਜ ਬਾਰੇ ਆਪਾਂ ਜਿਹੜੀ ਕੱਲ ਵੀਡੀਓ ਪਾਈ ਸੀ ਉਹਦੇ ਵਿੱਚ ਕੀ ਕਿਹਾ ਸੀ। ਸੋ ਦੇਖੋ, ਜਿਹੜੀ ਕੱਲ ਵੀਡੀਓ ਪਾਈ ਸੀ ਉਹਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਿਆ ਸੀ ਕਿ ਆਪਣਾ ਦੋ ਪਲਾਨ ਸੀ ਆਪਣੇ, ਉੱਤੇ ਆ ਟ੍ਰੈਂਡ ਲਾਈਨ ਦਾ ਮਜ਼ਬੂਤ ਰੈਜ਼ਿਸਟੈਂਸ ਸੀ। ਹੁਣ ਇਹ ਮਜ਼ਬੂਤ ਕਿਉਂ ਸੀ? ਕਿਉਂਕਿ ਦੇਖੋ, ਪਹਿਲੀ ਵਾਰ ਇੱਥੋਂ ਡਿੱਗੀ ਮਾਰਕੀਟ, ਦੂਜੀ ਵਾਰ ਇੱਥੋਂ ਡਿੱਗੀ। ਸੋ ਇੱਥੇ ਆਪਾਂ ਲਾਈਨ ਕਨੈਕਟ ਕੀਤੀ, ਟ੍ਰੈਂਡ ਲਾਈਨ ਬਣ ਗਈ। ਇਹ ਸੀ ਮਜ਼ਬੂਤ ਰੈਜ਼ਿਸਟੈਂਸ ਪਹਿਲਾ। ਤੇ ਥੱਲੇ ਆਪਣਾ ਮਜ਼ਬੂਤ ਸਪੋਰਟ ਸੀ 25609। ਇਹ ਮਜ਼ਬੂਤ ਸਪੋਰਟ ਕਿਉਂ ਸੀ? ਕਿਉਂਕਿ ਦੇਖੋ, ਇੱਥੋਂ ਇੱਕ ਵਾਰ ਬਾਇੰਗ ਆਈ, ਉੱਤੇ ਗਈ, ਇੱਥੋਂ ਦੇਖੋ ਦੂਜੀ ਵਾਰ ਬਾਇੰਗ ਆਈ, ਦੋ ਵਾਰ ਉੱਤੇ ਗਈ। ਸੋ ਇਸ ਕਰਕੇ ਇਹ ਸੀ ਮਜ਼ਬੂਤ ਸਪੋਰਟ। ਸੋ ਦੇਖੋ, ਆਪਣਾ ਇਹ ਪਲਾਨ ਸੀ ਕਿ ਜੇ ਨਿਫਟੀ ਇਹਦੇ ਕੋਲ ਜਾ ਕੇ 25609 ਦੇ ਕੋਲ ਜਾ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਾਉਂਦੀ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਆ ਸਕਦੀ ਹੈ। ਇਹ ਸੀ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਸੀ ਕਿ ਜੇ ਨਿਫਟੀ 25609 ਦੇ ਕੋਲ ਆ ਕੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਆ ਜਾਂ ਫਿਰ 15 ਮਿੰਟ ਦਾ W pattern ਬਣਾਉਂਦੀ ਆ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਸੀ ਆਪਣਾ ਦੂਜਾ ਪਲਾਨ। ਸੋ ਇਹ ਦੋ ਪਲਾਨ ਸੀ। ਹੁਣ ਦੇਖੋ, ਨਿਫਟੀ ਗੈਪ ਡਾਊਨ ਓਪਨਿੰਗ ਹੁੰਦੀ ਹੈ, ਗੈਪ ਡਾਊਨ ਓਪਨਿੰਗ ਹੋ ਕੇ ਤੇ ਇਸ ਲੋ ਨੂੰ ਬ੍ਰੇਕ ਕਰ ਦਿੰਦੀ ਹੈ। ਸੋ ਇਸ ਲੋ ਨੂੰ ਬ੍ਰੇਕ ਕਰ ਦਿੰਦੀ, ਇਸ ਕਰਕੇ ਜਿਹੜੀ ਪਹਿਲਾ ਤੇ ਦੂਜਾ ਪਲਾਨ ਸੀ ਆਪਣਾ ਵੀਡੀਓ ਵਾਲਾ, ਉਹਨਾਂ ਦੇ ਹਿਸਾਬ ਦੇ ਨਾਲ ਫਿਰ ਟ੍ਰੇਡ ਬਣ ਨਹੀਂ ਸਕਦੀ ਸੀ। ਸੋ ਫਿਰ ਆਪਾਂ ਕੀ ਕੀਤਾ, WhatsApp channel ਤੇ ਤੁਹਾਨੂੰ ਦੋ ਪਲਾਨ ਦਿੱਤੇ। ਦੋ ਪਲਾਨ, ਪਹਿਲਾ ਇਹ ਸੀ ਕਿ ਦੇਖੋ, ਪਹਿਲਾਂ ਤਾਂ ਨਿਫਟੀ ਦੇ ਵਿੱਚ ਪਹਿਲੇ ਕੈਂਡਲ, ਦੂਜੇ ਤੀਜੇ ਕੈਂਡਲ ਦੇ ਨਾਲ ਇੱਕ ਥੱਲੇ ਵਾਸਤੇ ਜਿਹੜਾ ਮੂਵ ਸੀ ਉਹ ਨਿਕਲ ਚੁੱਕਾ ਸੀ, ਜਿਹਦੇ ਵਿੱਚ ਕੋਈ ਪੈਟਰਨ ਬਣਿਆ ਨਹੀਂ ਸੀ, ਕੋਈ ਆਪਣੀ ਸਟ੍ਰੈਟਜੀ ਬਣੀ ਨਹੀਂ ਸੀ, ਆਪਾਂ ਕਰ ਨਹੀਂ ਸਕਦੇ ਸੀ। ਸੋ ਇੱਥੋਂ ਦੇਖੋ, ਜਦੋਂ ਇਹ ਮੂਵ ਨਿਕਲ ਗਿਆ ਹੈ, ਉਸ ਤੋਂ ਬਾਅਦ ਆਪਣਾ ਜਿਹੜਾ ਪਲਾਨ ਸੀ ਉਹ ਸੀ ਆਪਣਾ ਇੱਕ ਪਲਾਨ ਸੀ ਉੱਤੇ ਵਾਸਤੇ, ਇੱਕ ਸੀ ਥੱਲੇ ਵਾਸਤੇ। ਉੱਤੇ ਵਾਸਤੇ ਪਲਾਨ ਆਪਣਾ ਇਹ ਸੀ ਕਿ ਇੱਥੇ ਦੇਖੋ, ਇੱਕ ਤਾਂ ਸਾਈਕੋਲੋਜੀਕਲ ਲੈਵਲ ਬਣਦਾ ਹੈ 25500 ਦਾ, ਤੇ ਦੂਜਾ ਦੇਖੋ ਇੱਥੋਂ ਬਾਇੰਗ ਆਈ ਸੀ, ਇੱਥੋਂ ਬਾਇੰਗ ਆਈ ਸੀ ਤਗੜੀ। ਸੋ ਇਹਦੇ ਆਸ-ਪਾਸ ਹੀ ਦੁਬਾਰਾ ਨਿਫਟੀ ਆ ਚੁੱਕੀ ਸੀ।
ਸੋ ਇੱਥੇ ਆਪਣਾ ਪਲਾਨ ਸੀ ਕਿ ਜੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ ਜਾਂ ਫਿਰ 15 ਮਿੰਟ ਦਾ W pattern ਬਣਦਾ ਆ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਦੇਖੋ, ਇੱਥੇ ਮਲਟੀ ਟਾਈਮ ਫਰੇਮ ਤੇ ਵੀ ਪੈਟਰਨ ਨਹੀਂ ਬਣੇ ਤੇ 15 ਮਿੰਟ ਦਾ W ਜੇ ਆਪਾਂ ਦੇਖੀਏ, ਸੋ ਆਹ ਕੈਂਡਲ ਦੇ ਨਾਲ 15 ਮਿੰਟ ਦਾ W pattern complete ਹੁੰਦਾ, ਪਰ ਇਹ ਕੈਂਡਲ ਹੀ ਬਹੁਤ ਵੱਡਾ ਬਣ ਗਿਆ। ਸੋ ਇਸ ਕਰਕੇ ਏਡੇ ਵੱਡੇ W pattern ਤੇ ਆਪਾਂ ਟ੍ਰੇਡ ਕਰ ਨਹੀਂ ਸਕਦੇ। ਸੋ ਪਹਿਲਾ ਪਲਾਨ ਆਪਣਾ ਇਹਦੇ ਵਿੱਚ ਜਿਹੜਾ ਸੀ ਨਹੀਂ ਬਣਿਆ। ਦੂਜਾ ਪਲਾਨ ਦੇਖੋ ਜਿਹੜਾ ਸੀ ਆਪਣਾ, ਉਹ ਇਹ ਸੀ ਕਿ 25609 ਦੇ ਕੋਲ ਜਾ ਕੇ ਜੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਦਾ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਆ ਸਕਦੀ। ਇਹ ਸੀ ਆਪਣਾ ਦੂਜਾ ਪਲਾਨ ਤੇ ਇਹ ਵੀ ਪਲਾਨ ਆਪਣਾ ਨਹੀਂ ਬਣਿਆ। ਕਿਉਂ ਨਹੀਂ ਬਣਿਆ? ਹੁਣ ਬਹੁਤ ਸਾਰੇ ਵੀਰ ਭੈਣ ਕਹਿਣਗੇ ਕਿ ਆਹ ਸ਼ੂਟਿੰਗ ਸਟਾਰ ਹੈ। ਇਹ ਸ਼ੂਟਿੰਗ ਸਟਾਰ ਨਹੀਂਗਾ। ਆਹ ਦੇਖੋ, ਪਿਛਲਾ ਜਿਹੜਾ ਕੈਂਡਲ ਸੀ, ਉਸ ਕੈਂਡਲ ਦੀ ਬਾਡੀ ਦੇ ਵਿੱਚ ਇਹਦੀ ਬਾਡੀ ਆ। ਸੋ ਥੋੜੀ ਬਾਦੀ ਬਾਡੀ ਜੇ ਉੱਤੇ ਹੁੰਦੀ, ਫਿਰ ਇਹਨੂੰ ਆਪਾਂ ਸ਼ੂਟਿੰਗ ਸਟਾਰ ਕੰਸੀਡਰ ਕਰ ਸਕਦੇ ਸੀ। ਦੇਖ ਲਓ ਧਿਆਨ ਦੇ ਨਾਲ, ਆ ਜਿਹੜਾ ਲਾਲ ਕੈਂਡਲ ਆ, ਜਿਹੜਾ ਸ਼ੂਟਿੰਗ ਸਟਾਰ ਵਰਗਾ, ਪਰ ਹਰੇ ਕੈਂਡਲ ਦੀ ਬਾਡੀ ਦੇ ਵਿੱਚ ਇਹਦੀ ਬਾਡੀ ਹੈ। ਸੋ ਇਸ ਕਰਕੇ ਇਹ ਸ਼ੂਟਿੰਗ ਸਟਾਰ ਨਹੀਂਗਾ। ਸੋ ਪਹਿਲਾ ਪਲਾਨ ਵੀ ਨਹੀਂ ਬਣਿਆ, ਦੂਜਾ ਪਲਾਨ ਵੀ ਨਹੀਂ ਬਣਿਆ। ਤੇ ਇਹ ਪਲਾਨ ਆਪਾਂ ਦਿੱਤੇ ਕਿੱਥੇ ਹੀ? WhatsApp channel ਤੇ ਤੇ Instagram channel ਤੇ। ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਮੰਗਲਵਾਰ ਦੀ। ਮੰਗਲਵਾਰ ਨੂੰ ਕੀ ਹੋ ਸਕਦਾ? ਮੰਗਲਵਾਰ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਆਪਣੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਇਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲੀ ਗੱਲ, ਹੁਣ ਦੇਖੋ ਕਈ ਵੀਰ ਭੈਣ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਦੇਖਦਾ ਇਹ ਵੀ ਕਹਿੰਦੇ ਹੁੰਦੇ ਕਿ ਸਪੋਰਟ ਤੇ ਰੈਜ਼ਿਸਟੈਂਸ ਤੁਸੀਂ ਕਿਵੇਂ ਲਾਉਂਦੇ ਜੋ, ਕਿਵੇਂ ਲੈਵਲ ਲੱਭਦੇ ਜੋ। ਸੋ ਆਪਾਂ ਦੇਖੋ ਕੋਸ਼ਿਸ਼ ਕਰੀਦੀ ਕਿ ਹਰ ਇੱਕ ਵੀਡੀਓ ਦੇ ਵਿੱਚ ਉਹਦੇ ਪਿੱਛੇ ਲੌਜਿਕ ਵੀ ਦੱਸੀਏ, ਦੱਸਦੇ ਵੀ ਆਪਾਂ। ਤੇ ਉਹਦੇ ਨਾਲ ਨਾਲ ਦੇਖੋ ਆਪਣੀ ਨਿਫਟੀ ਸੌਰੀ ਆਪਣੇ YouTube channel ਤੇ ਤੁਸੀਂ ਜਾਓਗੇ ਤੇ ਇੱਕ ਪਲੇਲਿਸਟ ਤੁਹਾਨੂੰ ਮਿਲੂਗੀ ਆਪਸ਼ਨ ਟ੍ਰੇਡਿੰਗ ਨਾਮ ਤੋਂ। ਉਸ ਪਲੇਲਿਸਟ ਦੇ ਵਿੱਚ ਇਹ ਜਿਹੜੇ ਲੈਵਲ ਆ, ਸਪੋਰਟ ਰੈਜ਼ਿਸਟੈਂਸ ਆ, ਇਹਨਾਂ ਬਾਰੇ ਹੀ 3-4 ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਸੋ ਉਹਨਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ, ਬਹੁਤ ਹੀ ਈਜ਼ੀ ਤਰੀਕਾ ਹੈ। ਸੋ ਇੱਥੇ ਦੇਖੋ ਹੁਣ ਆਪਣਾ ਪਲਾਨ ਕੀ ਹੈ। ਸਭ ਤੋਂ ਪਹਿਲਾ ਪਲਾਨ ਥੱਲੇ ਵਾਸਤੇ, ਮੰਗਲਵਾਰ ਵਾਸਤੇ, Expiry ਵਾਲੇ ਦਿਨ ਵਾਸਤੇ ਸਭ ਤੋਂ ਪਹਿਲਾ ਪਲਾਨ ਥੱਲੇ ਵਾਸਤੇ। ਪਹਿਲੀ ਵਾਰ ਦੇਖੋ ਨਿਫਟੀ ਇੱਥੋਂ ਡਿੱਗੀ ਆ ਤੇ ਦੂਜੀ ਵਾਰ ਇੱਥੋਂ ਡਿੱਗੀ ਆ, ਦੋ ਵਾਰ ਡਿੱਗ ਪਈ ਆ। ਤੇ ਇੱਥੇ ਜੇ ਆਪਾਂ ਦੋਵਾਂ ਦੇ ਹਾਈ ਨੂੰ ਕਨੈਕਟ ਕਰਾਂਗੇ, ਇੱਕ ਟ੍ਰੈਂਡ ਲਾਈਨ ਬਣੂਗੀ ਡਾਊਨ ਟ੍ਰੈਂਡ ਦੀ ਥੱਲੇ ਵਾਸਤੇ, ਹੈ ਨਾ। ਇਹ ਆਪਣੀ ਆ ਰੈਜ਼ਿਸਟੈਂਸ, ਪਹਿਲੀ ਗੱਲ। ਦੂਜੀ ਗੱਲ ਇਹ ਕਿ 25609 ਆ ਜਿਹੜਾ, ਇਹ ਵੀ ਹੁਣ ਰੈਜ਼ਿਸਟੈਂਸ ਆ, ਇਹ ਸਟਰੋਂਗ ਆ। ਕਿਉਂ ਸਟਰੋਂਗ ਆ? ਧਿਆਨ ਨਾਲ ਸਮਝੋ। ਦੇਖੋ ਜਦੋਂ ਨਿਫਟੀ ਥੱਲੇ ਆ ਗਈ ਸੀ, ਦੇਖੋ ਜਦੋਂ ਥੱਲੇ ਆਉਣ ਡਈ ਸੀ, ਸੋ ਇੱਥੋਂ ਦੇਖੋ 25609 ਤੋਂ ਥੋੜਾ ਉੱਤੇ ਰਹਿ ਕੇ ਇੱਥੋਂ ਇੱਕ ਬਾਇੰਗ ਆਪਾਂ ਨੂੰ ਦੇਖਣ ਨੂੰ ਮਿਲੀ, ਠੀਕ ਹੈ, ਇੱਕ ਵਾਰ ਹੋ ਗਿਆ। ਜਦੋਂ ਦੇਖੋ ਥੱਲੇ ਆ ਗਈ ਆ ਤੇ ਇੱਥੋਂ ਦੇਖੋ ਇੱਕ ਵਾਰ ਇਹਨੇ ਰੀਟੈਸਟ ਕਰਕੇ ਥੱਲੇ ਗਈ, ਦੋ ਵਾਰ ਇਹਨੂੰ ਟੱਚ ਕਰ ਲਿਆ।
ਉਸ ਤੋਂ ਬਾਅਦ ਜਦੋਂ ਦੇਖੋ ਉੱਤੇ ਚਲ ਗਈ ਆ, ਤੇ ਫਿਰ ਦੇਖੋ ਇਹਦੇ ਕੋਲ ਜਦੋਂ ਦੁਬਾਰਾ ਆਈ ਆ, ਇੱਥੋਂ ਇੱਕ ਤਗੜੀ ਬਾਇੰਗ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਦੇਖਣ ਨੂੰ ਮਿਲੀ, ਤਿੰਨ ਵਾਰ ਹੋ ਗਿਆ। ਫਿਰ ਜਦੋਂ ਥੱਲੇ ਆਈ ਆ ਤੇ ਫਿਰ ਆਪਾਂ ਨੂੰ ਉਸ ਤੋਂ ਵੀ ਵੱਡੀ ਬਾਇੰਗ ਉੱਤੇ ਵਾਲੀ ਸਾਈਡ ਨੂੰ ਦੇਖਣ ਨੂੰ ਮਿਲੀ, ਚਾਰ ਵਾਰ ਹੋ ਗਿਆ, ਚਾਰ ਵਾਰ ਹੋ ਗਿਆ। ਤੇ ਅੱਜ ਦੇਖੋ 25,609 ਦੇ ਕਿਉਂਕਿ ਥੱਲੇ ਆ ਹੁਣ, ਸੋ ਇਸ ਲੈਵਲ ਨੂੰ ਟੱਚ ਕਰਕੇ ਥੱਲੇ ਗਈ ਆ, ਥੱਲੇ ਨੂੰ ਇੱਕ ਤਗੜਾ ਮੂਵ ਆਇਆ। ਤੇ ਇਹ ਕਿੰਨੀ ਵਾਰ ਹੋ ਗਿਆ? ਪੰਜ ਵਾਰ। ਸੋ ਪੰਜ ਵਾਰ 25,609 ਦੇ ਲੈਵਲ ਨੂੰ ਉੱਤੋਂ ਤੇ ਥੱਲਿਓਂ ਟੱਚ ਕਰ ਚੁੱਕੀ ਹੈ। ਇਸ ਕਰਕੇ ਇਹ ਇੱਕ ਬਹੁਤ ਮਜ਼ਬੂਤ ਰੈਜ਼ਿਸਟੈਂਸ ਹੈ ਹੁਣ। ਰੈਜ਼ਿਸਟੈਂਸ ਇਸ ਕਰਕੇ ਕਿਉਂਕਿ ਦੇਖੋ ਨਿਫਟੀ ਹੁਣ ਥੱਲੇ ਹੈ, ਸੋ ਇਸ ਕਰਕੇ ਇਹ ਆਪਣਾ ਰੈਜ਼ਿਸਟੈਂਸ ਹੈ ਮਜ਼ਬੂਤ। ਸੋ ਕੱਲ ਨੂੰ ਜੇ ਦੇਖੋ ਇਸ ਟ੍ਰੈਂਡ ਲਾਈਨ ਦੇ ਕੋਲ ਜਾਂ ਫਿਰ ਆ ਜਿਹੜਾ 25,609 ਆ ਇਹਦੇ ਕੋਲ ਸਵੇਰ ਦੇ ਸਮੇਂ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਠੀਕ ਹੈ, ਕਲੀਅਰ? ਲੌਜਿਕ ਦੇ ਨਾਲ ਆਪਾਂ ਤੁਹਾਨੂੰ ਲੈਵਲ ਵੀ ਦੱਸਤਾ ਕਿ ਇਹ ਲੈਵਲ ਕਿਹੜੇ ਬੇਸ ਤੇ ਆਪਾਂ ਤੁਹਾਨੂੰ ਦੱਸਣ ਡਏ ਹਾਂ, ਕਿਉਂਕਿ ਇਸ ਲੈਵਲ ਨੂੰ ਪੰਜ ਵਾਰ ਮਾਰਕੀਟ ਨੇ ਟੱਚ ਕੀਤਾ ਆਲਰੇਡੀ। ਠੀਕ ਹੈ, ਪੰਜ ਵਾਰ ਇਸ ਲੈਵਲ ਤੋਂ ਜਾਂ ਤਾਂ ਮਾਰਕੀਟ ਡਿੱਗੀ ਆ ਤੇ ਜਾਂ ਇਸ ਮਾਰਕੀਟ ਤੋਂ ਉੱਤੇ ਗਈ ਆ। ਹੁਣ ਦੂਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਦੂਜਾ ਪਲਾਨ ਦੇਖੋ ਇਹ ਆ ਕਿ ਆ ਜਿਹੜਾ ਥੱਲੇ ਲੈਵਲ ਆ 25,447, ਇਹ ਵੀਕਲੀ ਟਾਈਮ ਫਰੇਮ ਤੇ ਸਪੋਰਟ ਹੈ, ਵੀਕਲੀ ਟਾਈਮ ਫਰੇਮ ਤੇ। ਇਸੇ ਕਰਕੇ ਦੇਖੋ ਜਦੋਂ ਇਹਦੇ ਕੋਲ ਨਿਫਟੀ ਪਹਿਲੀ ਵਾਰ ਆਈ ਸੀ, ਪਹਿਲੀ ਵਾਰ ਜਦੋਂ ਨਿਫਟੀ ਇਹਦੇ ਕੋਲ ਆਈ ਸੀ, ਸੋ ਇੱਥੇ ਦੇਖੋ ਬੁਲਿਸ਼ ਹਰਾਮੀ ਪੈਟਰਨ ਬਣਿਆ ਸੀ, ਫਿਰ ਉਸ ਤੋਂ ਬਾਅਦ ਤਗੜੀ ਬਾਇੰਗ ਆਪਾਂ ਨੂੰ ਬਹੁਤ ਤਗੜੀ ਬਾਇੰਗ ਦੇਖਣ ਨੂੰ ਮਿਲੀ ਸੀ। ਤੇ ਇਹ ਟ੍ਰੇਡ ਆਪਾਂ ਦੇਖੋ ਕੀਤੀ ਵੀ ਸੀ ਇਸ ਮਹੀਨੇ ਦੇ ਵਿੱਚ, ਜਨਵਰੀ ਮਹੀਨੇ 'ਚ ਜਿਹੜੀ ਆਪਾਂ ਇਕਲੌਤੀ ਟ੍ਰੇਡ ਕੀਤੀ, ਇਹ ਕੀਤੀ ਸੀ। ਸੋ ਇੱਕ ਤਾਂ ਦੇਖੋ ਵੀਕਲੀ ਟਾਈਮ ਫਰੇਮ ਤੇ ਬਹੁਤ ਮਜ਼ਬੂਤ ਆ, ਦੂਜਾ ਦੇਖੋ ਇੱਕ ਵਾਰ ਜਦੋਂ ਇਹਦੇ ਕੋਲ ਮਾਰਕੀਟ ਆਈ ਆ, ਉੱਤੇ ਵਾਸਤੇ ਇੱਕ ਤਗੜੀ ਬਾਇੰਗ ਆ ਚੁੱਕੀ ਆ। ਤੇ ਹੁਣ ਜੇ ਅੱਜ ਦੀ ਵੀ ਗੱਲ ਆਪਾਂ ਕਰਦੇ ਹਾਂ, ਸੋ ਅੱਜ ਵੀ ਦੇਖੋ ਇਸੇ ਲੈਵਲ ਨੇ ਹੀ ਕੰਮ ਕੀਤਾ, ਸਟਰੋਂਗ ਆ, ਇਹਦੇ ਆਸ-ਪਾਸ ਮਾਰਕੀਟ ਦੇ ਜਿਹੜੇ ਆਉਣ ਦੇ ਚਾਂਸ ਘੱਟ ਸੀ। ਸੋ ਦੇਖੋ ਪਹਿਲਾ ਲੋ ਆਇਆ ਤੇ ਦੂਜਾ ਲੋ ਆਇਆ, ਸੋ ਦੋਵਾਂ ਲੋ ਨੂੰ ਆਪਾਂ ਜੇ ਕਨੈਕਟ ਕਰਕੇ ਇੱਕ ਟ੍ਰੈਂਡ ਲਾਈਨ ਬਣਾਉਣੇ ਆ, ਸੋ ਆ ਆਪਣਾ ਬਣਦਾ ਆ ਟ੍ਰੈਂਡ ਲਾਈਨ ਦਾ ਸਪੋਰਟ। ਜੇ ਨਿਫਟੀ ਇਹਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ W pattern ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਇਹ ਆਪਣਾ ਦੂਜਾ ਪਲਾਨ ਆ, ਇਹ ਆਪਣਾ ਦੂਜਾ ਪਲਾਨ ਆ। ਤੇ ਜੇ ਦੇਖੋ ਇਸ ਲੈਵਲ ਤੋਂ ਥੱਲੇ ਇਹਨੂੰ ਬ੍ਰੇਕ ਡਾਊਨ ਕਰਕੇ ਵੀ ਜੇ ਥੱਲੇ ਆ ਜਾਂਦੀ 25,447 ਦੇ ਕੋਲ ਆ ਕੇ ਵੀ ਇਹ 15 ਮਿੰਟ ਟਾਈਮ ਫਰੇਮ ਤੇ ਕੋਈ W pattern ਬਣਾ ਦਿੰਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਾਉਂਦੀ ਆ ਤੇ ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਫਿਰ ਵੀ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਆਪਣਾ ਹੋ ਗਿਆ ਤੀਜਾ ਪਲਾਨ। ਸੋ ਇਹ ਤਿੰਨ ਪਲਾਨ ਨੇ ਕੱਲ ਵਾਸਤੇ, ਤਿੰਨ ਪਲਾਨ।
ਤੇ ਮਜ਼ਬੂਤ ਲੈਵਲ ਦੀ ਜੇ ਆਪਾਂ ਗੱਲ ਕਰਦੇ ਹਾਂ, 25609 ਮਜ਼ਬੂਤ ਰੈਜ਼ਿਸਟੈਂਸ ਤੇ ਆ ਟ੍ਰੈਂਡ ਲਾਈਨ ਦਾ 25,500 ਦੇ ਕੋਲ ਆਪਣਾ ਮਜ਼ਬੂਤ ਸਪੋਰਟ ਆ ਤੇ ਆ ਜਿਹੜਾ 25,500, 25,447, ਇਹ ਵੀ ਆਪਣਾ ਮਜ਼ਬੂਤ ਸਪੋਰਟ ਆ। ਸੋ ਇਹ ਤਿੰਨ ਲੈਵਲ ਇੰਪੋਰਟੈਂਟ ਲੈਵਲ ਨੇ ਕੱਲ੍ਹ ਵਾਸਤੇ। ਤੇ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।